ਭਾਵੇਂ ਕਿ ਸਾਡੇ ਪੰਜਾਬੀਆਂ ਨੂੰ ਪਤਾ ਏ ਕਿ ਵਿਦੇਸਾਂ 'ਚ ਹੁਣ ਪਹਿਲਾਂ ਵਰਗੇ ਹਾਲਾਤ ਨਹੀਂ ਰਹੇ, ਪਰ ਫਿਰ ਵੀ ਸਾਡੇ ਪੰਜਾਬੀ ਵਿਦੇਸਾਂ 'ਚ ਭੱਜਦੇ ਜਾ ਰਹੇ ਨੇ। ਪੰਜਾਬੀ ਕਰਨ ਵੀ ਕੀ, ਕਿੱਥੇ ਜਾਣ? ਕਮ ਤਾਂ ਕੋਈ ਪੰਜਾਬ 'ਚ ਵੀ ਮਿਲਦਾ ਨਹੀਂ ਪਿਆ। ਬੇਰੁਜ਼ਗਾਰੀ ਵੱਧਦੀ ਜਾ ਰਹੀ ਏ, ਫਸਲਾਂ ਦੇ ਰੇਟ ਵੀ ਸਹੀ ਨਹੀਂ ਮਿਲਦੇ। ਕਿਸਾਨ ਜਿੰਨੇ ਫਸਲਾਂ ਤੋਂ ਪੈਸੇ ਕਮਾਉਂਦਾ ਏ, ਓਨੇ ਤਾਂ ਉੱਪਰ ਹੀ ਲੱਗ ਜਾਂਦੇ ਨੇ। ਫਿਰ ਸਮੇਂ ਦੀ ਮਾਰ ਤੇ ਸਰਕਾਰਾਂ ਹਰ ਵੇਲੇ ਹੀ ਕਿਸਾਨਾਂ ਦਾ ਦੁਸ਼ਮਣ ਬਣ ਕੇ ਖਲੋਤੀਆਂ ਰਹਿੰਦੀਆਂ ਨੇ। ਸੋ ਇਸੇ ਕਰਕੇ ਹੀ ਸਾਡੇ ਪੰਜਾਬੀ ਵਿਦੇਸਾਂ 'ਚ ਜਾ ਰਹੇ ਨੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ, ਜਿਸ ਵੀਡੀਓ ਵਿੱਚ ਇੱਕ ਸਾਡਾ ਪੰਜਾਬੀ ਵੀਰ ਇੰਗਲੈਂਡ ਗਿਆ ਏ। ਜੀ ਹਾਂ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੰਗਲੈਂਡ 'ਚ ਵੀ ਬਹੁਤ ਸਾਰੇ ਪੰਜਾਬੀ ਜਾ ਰਹੇ ਨੇ ਰੁਜ਼ਗਾਰ ਦੀ ਭਾਲ ਵਿੱਚ। ਇੰਗਲੈਂਡ ਉਹ ਕੰਟਰੀ ਹੈ ਜਿਸ ਨੇ ਬਹੁਤ ਸਾਰੇ ਪੰਜਾਬੀਆਂ ਨੂੰ ਰੋਟੀ ਦਿੱਤੀ ਹੈ, ਪਰ ਇੱਥੇ ਬਹੁਤ ਹੀ ਘੱਟ ਪੰਜਾਬੀ ਪੱਕੇ ਹੋਏ ਨੇ। ਸੋ ਹਾਲ ਹੀ ਵਿੱਚ ਜਦੋਂ ਇਹ ਵੀਰ ਏਅਰਪੋਰਟ ਤੇ ਪੁੱਜਿਆ ਤਾਂ ਇਸ ਦਾ ਭਰਾਵਾਂ ਵਰਗਾ ਯਾਰ ਦੋਸਤ ਇਸ ਨੂੰ ਲੈਣ ਆਇਆ। ਇੰਗਲੈਂਡ ਵਾਲਾ ਵੀਰ ਅਜੇ ਪੰਜਾਬ ਤੋਂ ਗਏ ਵੀਰ ਨੂੰ ਮਿਲਿਆ ਬਾਅਦ ਚ, ਪਹਿਲਾਂ ਹੀ ਡਿੱਗੀ ਚੋਂ ਕੱਢ ਕੇ ਹੈਲਮਟ ਤੇ ਆਹ ਸਮਾਨ ਚੱਕਣ ਵਾਲਾ ਸ਼ੋਵਲ ਫੜਾਉਣ ਲੱਗਾ। ਜੀ ਹਾਂ, ਵੀਰ ਨੇ ਇਹ ਕਰਕੇ ਜਤਾ ਦਿੱਤਾ ਕਿ ਬਾਈ, ਤੈਨੂੰ ਹੁਣ ਇੱਧਰ ਆਣ ਕੇ ਕੰਮ ਹੀ ਕਰਨਾ ਪੈਣਾ ਏ, ਪੰਜਾਬ ਵਾਲੀਆਂ ਗੱਲਾਂ ਐਸ਼ਾਂ ਭੁੱਲ ਜਾ।
ਕੀ ਚੱਕ ਦੋ ਕੰਮ ਮੜ ਜਾ।
ਸੋ ਯਾਰੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ, ਕੀ ਤੁਸੀਂ ਵੀ ਵਿਦੇਸ਼ ਜਾਣਾ ਚਾਹੁੰਦੇ ਹੋ? ਵੱਧ ਤੋਂ ਵੱਧ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।